ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਪੰਛੀ, ਪਰਿੰਦੇ, ਜਾਨਵਰਾਂ ਦੀ ਮਦਦ ਕਰਨ ਦਾ ਸਾਨੂੰ ਕੀ ਫਲ ਮਿਲਦਾ ਹੈ, ਇਹਦੇ ਬਾਰੇ ਗੱਲ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ, ਸਾਡੇ ਬਜ਼ੁਰਗ ਇਹ ਗੱਲ ਕਈ ਵਾਰ ਸਾਨੂੰ ਸਮਝਾਉਂਦੇ ਆ ਕਿ ਜਿਹੜਾ ਵੀ ਮਨੁੱਖ ਇਹ ਪੰਛੀ, ਪਰਿੰਦੇ, ਜਾਨਵਰਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਮਦਦ ਕਰਦਾ ਹੈ ਤਾਂ ਉਹਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ। 8 ਫਾਇਦੇ ਉਸ ਇਨਸਾਨ ਨੂੰ ਹੁੰਦੇ ਆ ਇਹ ਨੇਕ ਕੰਮ ਕਰਨ ਦੇ। ਤਾਂ ਉਹ 8 ਫਾਇਦੇ ਕਿਹੜੇ ਹੁੰਦੇ ਆ, ਇਹਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਇਸ ਕਰਕੇ ਆਪ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੈਸੇ ਤਾਂ ਪਰਮ ਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਇਹ ਜੀਆ ਜੰਤ, ਭਾਵ ਕਿ ਪੰਛੀ, ਪਰਿੰਦੇ, ਜਾਨਵਰ, ਇਹ ਕਿਸੇ ਦੇ ਮੁਹਤਾਜ ਨਹੀਂ ਆ। ਪਰਮਾਤਮਾ ਨੇ ਜੋ ਵੀ ਇਹਨਾਂ ਦੀ ਰੋਜੀ ਰੋਟੀ ਲਿਖੀ ਆ, ਇਹ ਉਹ ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਸਵੇਰ ਤੋਂ ਹੀ ਨਿਕਲ ਜਾਂਦੇ ਆ, ਭਾਵ ਕਿ ਆਪਣਾ ਚੋਗਾ ਆਪ ਚੁਗਦੇ ਆ। ਪਰ ਕਈ ਵਾਰ ਪਰਮ ਪਿਤਾ ਪਰਮਾਤਮਾ ਜੀ ਹੀ ਸਾਡੇ ਤੇ ਦਇਆ ਕਰਦੇ ਨੇ, ਤਰਸ ਕਰਦੇ ਨੇ, ਸਾਡੇ ਹੱਥੋਂ ਇਹ ਨੇਕ ਕੰਮ ਕਰਵਾਉਂਦੇ ਨੇ। ਸਿਆਣੇ ਕਹਿੰਦੇ ਵੀ ਜਦੋਂ ਆਪਾਂ ਕਿਸੇ ਵੀ ਪੰਛੀ, ਪਰਿੰਦੇ, ਜਾਨਵਰ ਦੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਦੇ ਆ, ਇਹ ਬੇਜ਼ਬਾਨਿਆਂ ਦਾ ਕਿਸੇ ਵੀ ਤਰੀਕੇ ਦੇ ਨਾਲ ਭਲਾ ਕਰਦੇ ਆ, ਤਾਂ ਇਹ ਭਲੇ ਦੇ ਬਦਲੇ ਵਾਹਿਗੁਰੂ ਜੀ ਸਾਡੇ ਤੇ ਬਹੁਤ ਖੁਸ਼ ਹੁੰਦੇ ਆ ਤੇ ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਆ। ਸਭ ਤੋਂ ਪਹਿਲੀ ਕਿਰਪਾ, ਸਭ ਤੋਂ ਪਹਿਲਾ ਫਾਇਦਾ ਸਾਨੂੰ ਕੀ ਮਿਲਦਾ ਹੈ? ਇਹ ਨੇਕ ਕੰਮ ਕਰਕੇ ਸਾਡਾ ਚੰਗਾ ਕਰਮ ਬਣਦਾ ਹੈ। ਤੇ ਸਾਨੂੰ ਇਹ ਗੱਲ ਵਾਰ-ਵਾਰ ਸਮਝਾਈ ਜਾਂਦੀ ਹੈ ਕਿ ਸਾਨੂੰ ਜੋ ਮਿਲਦਾ ਹੈ ਆਪਣੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ। ਤਾਂ ਜੇ ਆਪਾਂ ਇਹ ਨੇਕ ਕੰਮ ਕਰਾਂਗੇ, ਚੰਗਾ ਕਰਮ ਕਰਾਂਗੇ, ਤਾਂ ਇਹ ਚੰਗੇ ਕਰਮ ਦੇ ਬਦਲੇ ਸਾਨੂੰ ਫਲ ਵੀ ਚੰਗਾ ਹੀ ਮਿਲੇਗਾ। ਮਹਾਂਪੁਰਖ ਜੀ ਕਹਿੰਦੇ ਆਪਾਂ ਜਦੋਂ ਕਿਸੇ ਵੀ ਮਨੁੱਖ ਦੀ, ਕਿਸੇ ਜੀਵ ਜੰਤੂ ਦੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਦੇ ਹਾਂ, ਕਿਸੇ ਬੇਸਹਾਰਾ ਦਾ ਸਹਾਰਾ ਬਣਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਨੂੰ ਬਹੁਤ ਖੁਸ਼ੀ ਮਿਲਦੀ ਆ। ਸਾਡੇ ਇਹਨਾਂ ਦੋਹਾਂ ਹੱਥਾਂ ਰਾਹੀਂ ਕੀਤੀ ਹੋਈ ਮਦਦ, ਕੀਤਾ ਹੋਇਆ ਕਿਸੇ ਦਾ ਭਲਾ ਸਾਡੇ ਕੋਲ ਕਈ ਹੱਥਾਂ ਦੇ ਰਾਹੀਂ ਵਾਪਸ ਆਉਂਦਾ ਏ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਰ ਇੱਕ ਕਰਮ ਦਾ ਫਲ ਸਾਨੂੰ ਕਈ ਗੁਣਾ ਕਰਕੇ ਮੋੜਦੇ ਆ। ਜੇ ਮਾੜੇ ਕੰਮ ਕਰਦੇ ਆ ਤਾਂ ਮਾੜੇ ਕਰਮ ਬਣਦੇ ਆ ਤੇ ਉਹ ਮਾੜੇ ਕਰਮਾਂ ਦਾ ਫਲ ਵੀ ਕਈ ਗੁਣਾ ਹੋ ਕੇ ਮਿਲਦਾ ਹੈ। ਜੇ ਚੰਗੇ ਕੰਮ ਕਰਾਂਗੇ ਤਾਂ ਚੰਗੇ ਕਰਮ ਬਣਨਗੇ ਤੇ ਚੰਗੇ ਕਰਮਾਂ ਦਾ ਫਲ ਵੀ ਸਾਨੂੰ ਕਈ ਗੁਣਾ ਹੋ ਕੇ ਮਿਲੇਗਾ। ਇਸ ਕਰਕੇ ਪਹਿਲਾ ਫਾਇਦਾ ਤਾਂ ਸਾਨੂੰ ਇਹੋ ਮਿਲਦਾ ਕਿ ਇਹ ਨੇਕ ਕੰਮ ਕਰਕੇ ਸਾਡਾ ਚੰਗਾ ਕਰਮ ਬਣਦਾ ਹੈ। ਦੂਜਾ, ਸਾਨੂੰ ਵਾਹਿਗੁਰੂ ਜੀ ਦੀ ਖੁਸ਼ੀ ਮਿਲਦੀ ਆ, ਵਾਹਿਗੁਰੂ ਜੀ ਦੀ ਕਿਰਪਾ ਮਿਲਦੀ ਆ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਆਪਾਂ ਇਹ ਪੰਛੀ ਪਰਿੰਦਿਆਂ ਦੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਦੇ ਆ ਤਾਂ ਇਹ ਪੰਛੀ ਪਰਿੰਦੇ ਜਾਨਵਰ ਬੋਲ ਨਹੀਂ ਸਕਦੇ, ਪਰ ਸਾਡੇ ਲਈ ਅੰਦਰੋਂ ਦੁਆਵਾਂ ਅਸੀਸਾਂ ਕਰਦੇ ਨੇ। ਇਹ ਜਿਸ ਵੀ ਘਰ ਦਾ ਖਾਂਦੇ ਆ ਨਾ, ਉਹਦੇ ਲਈ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਹੇ ਪਰਮਾਤਮਾ, ਇਸ ਬੰਦੇ ਨੇ ਮੇਰਾ ਢਿੱਡ ਭਰਿਆ ਹੈ, ਮੇਰੀ ਮਦਦ ਕੀਤੀ ਆ, ਤੁਸੀਂ ਇਹਦੀ ਮਦਦ ਕਰਨਾ, ਤੁਸੀਂ ਇਹਦਾ ਢਿੱਡ ਭਰਨਾ। ਭਾਵ ਕਿ ਪੰਛੀ ਪਰਿੰਦੇ ਸਾਡੇ ਘਰ ਦੀਆਂ ਬਰਕਤਾਂ ਦੀ ਅਰਦਾਸ ਬੇਨਤੀ ਕਰਦੇ ਆ। ਅਤੇ ਸਿਆਣੇ ਕਹਿੰਦੇ ਇਹ ਬੇਜ਼ਬਾਨਿਆਂ ਦੀਆਂ ਦੁਆਵਾਂ ਅਸੀਸਾਂ, ਇਹਨਾਂ ਦੇ ਧੁਰ ਅੰਦਰੋਂ ਨਿਕਲੀ ਆਵਾਜ਼ ਧੁਰ ਦਰਗਾਹ ਤੱਕ ਪਹੁੰਚਦੀ ਆ। ਉਸ ਤੋਂ ਬਾਅਦ ਸਿਆਣੇ ਕਹਿੰਦੇ ਵੀ ਜਦੋਂ ਆਪਾਂ ਇਹ ਪੰਛੀ ਪਰਿੰਦਿਆਂ ਦੇ ਨਾਲ ਸਮਾਂ ਬਿਤਾਉਂਦੇ ਆ ਤਾਂ ਮਨ ਨੂੰ ਬਹੁਤ ਸ਼ਾਂਤੀ ਸਕੂਨ ਮਿਲਦਾ ਹੈ। ਇਨਸਾਨ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਚਿੰਤਾ ਹੋਵੇ, ਕੋਈ ਵੀ ਟੈਨਸ਼ਨ ਹੋਵੇ, ਡਿਪਰੈਸ਼ਨ ਹੋਵੇ, ਤਾਂ ਇਹਨਾਂ ਦੇ ਨਾਲ ਸਮਾਂ ਬਿਤਾਉਣ ਦੇ ਨਾਲ ਬੰਦਾ ਸਭ ਕੁਝ ਭੁੱਲ ਜਾਂਦਾ ਹੈ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਇਹ ਬੇਜ਼ਬਾਨਿਆਂ ਨੂੰ ਪਿਆਰ ਕਰਦੇ ਹਾਂ, ਇਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ, ਤਾਂ ਇਹ ਸਾਡੇ ਨਾਲੋਂ ਵੀ ਦੁੱਗਣਾ ਪਿਆਰ ਸਾਨੂੰ ਦਿੰਦੇ ਆ। ਕਈ ਵਾਰ ਡਾਕਟਰ ਵੀ ਸਲਾਹ ਦਿੰਦੇ ਆ ਵੀ ਜੇਕਰ ਦਿਮਾਗ ਤੇ ਕੋਈ ਪਰੇਸ਼ਾਨੀ ਆ, ਟੈਨਸ਼ਨ ਆ, ਤਾਂ ਕੁਝ ਸਮਾਂ ਪੇੜ ਪੌਦਿਆਂ ਦੇ ਨਾਲ, ਪੰਛੀਆਂ ਦੇ ਨਾਲ ਬਿਤਾਓ, ਕਿਉਂਕਿ ਇਹਨਾਂ ਦੇ ਨਾਲ ਸਮਾਂ ਬਿਤਾ ਕੇ ਮਨ ਨੂੰ ਜੋ ਸ਼ਾਂਤੀ ਸਕੂਨ ਮਿਲਦਾ ਹੈ ਨਾ, ਉਹ ਪੈਸੇ ਦੇ ਨਾਲ ਨਹੀਂ ਮਿਲ ਸਕਦਾ, ਉਹ ਕਿਸੇ ਦਵਾਈ ਦੇ ਨਾਲ ਨਹੀਂ ਮਿਲ ਸਕਦਾ। ਸੋ ਇਹ ਸਾਡੇ ਮਨ ਨੂੰ ਸ਼ਾਂਤੀ ਸਕੂਨ ਦਿੰਦੇ ਆ, ਸਾਡੇ ਮਨ ਨੂੰ ਅਸਲ ਖੁਸ਼ੀ ਦਾ ਅਨੁਭਵ ਕਰਵਾਉਂਦੇ ਆ, ਸਾਡੇ ਮਨ ਦੇ ਕਈ ਦੋਸ਼ ਖਤਮ ਹੁੰਦੇ ਆ। ਉਸ ਤੋਂ ਬਾਅਦ ਸਿਆਣੇ ਕਹਿੰਦੇ ਵੀ ਜਦੋਂ ਆਪਾਂ ਇਹ ਨੇਕ ਕੰਮ ਕਰਦੇ ਆ ਤਾਂ ਇਹ ਨੇਕ ਕੰਮ ਦਾ ਅਸਰ ਸਾਡੇ ਬੱਚਿਆਂ ਤੇ ਵੀ ਪੈਂਦਾ ਹੈ। ਸਾਡੇ ਬੱਚਿਆਂ ਨੂੰ ਸਾਡੇ ਵਿੱਚੋਂ ਇਹ ਗੁਣ ਮਿਲਦਾ ਹੈ। ਕਿਉਂਕਿ ਸੰਗਤ ਜੀ, ਕਿਸੇ ਦੀ ਮਦਦ ਕਰਨਾ, ਕਿਸੇ ਦਾ ਭਲਾ ਕਰਨਾ, ਇਹ ਹਰ ਇੱਕ ਦੀ ਵੱਸ ਦੀ ਗੱਲ ਨਹੀਂ ਆ। ਇਹ ਕਿਰਪਾ ਵੀ ਕਿਸੇ ਕਿਸੇ ਤੇ ਹੁੰਦੀ ਆ। ਤਾਂ ਜੇਕਰ ਇਹ ਕਿਰਪਾ ਤੁਹਾਡੇ ਤੇ ਹੋਈ ਆ ਤਾਂ ਤੁਸੀਂ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ ਕਿ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਇਹ ਜੀਆ ਜੰਤ ਦੇ ਲਈ ਕੁਝ ਕਰਨ ਦੀ ਭਾਵਨਾ ਤੁਹਾਡੇ ਮਨ ਦੇ ਵਿੱਚ ਆ। ਤੁਸੀਂ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਜੀਆ ਜੰਤ ਦੇ ਪ੍ਰਤੀ ਮਨ ਵਿੱਚ ਤਰਸ ਦੀ, ਦਇਆ ਦੀ ਭਾਵਨਾ ਰੱਖਦੇ ਆ। ਇਹ ਬਹੁਤ ਚੰਗਾ ਗੁਣ ਆ, ਨੇਕ ਗੁਣ ਆ। ਤੇ ਜੇਕਰ ਇਹ ਗੁਣ ਤੁਹਾਡੇ ਵਿੱਚ ਆ ਤਾਂ ਤੁਹਾਨੂੰ ਦੇਖ ਕੇ ਇਹ ਗੁਣ ਤੁਹਾਡੇ ਬੱਚਿਆਂ ਦੇ ਵਿੱਚ ਵੀ ਜ਼ਰੂਰ ਆਵੇਗਾ। ਕਿਉਂਕਿ ਸੰਗਤ ਜੀ, ਅਸੀਂ ਜੋ ਵੀ ਕੰਮ ਅੱਜ ਕਰ ਰਹੇ ਹਾਂ ਨਾ, ਸਮਝੋ ਆਪਣੇ ਬੱਚਿਆਂ ਦੇ ਲਈ ਚੂਰਮੇ ਪਾ ਰਹੇ ਹਾਂ। ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਤਾਂ ਜੇ ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਦੇ ਹਾਂ ਤਾਂ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਨਹੀਂ ਪਵੇਗਾ, ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਹੀ ਸਿੱਖ ਜਾਣਗੇ। ਕਿਸੇ ਦੀ ਮਦਦ ਕਰਨਾ, ਕਿਸੇ ਬੇਸਹਾਰਾ ਦਾ ਸਹਾਰਾ ਬਣਨਾ, ਇਹ ਬਹੁਤ ਨੇਕ ਗੁਣ ਆ। ਇਹ ਮਾਲਕ ਦੀ ਬੜੀ ਵੱਡੀ ਕਿਰਪਾ ਹੈ, ਕਿਸੇ ਕਿਸੇ ਤੇ ਹੁੰਦੀ ਆ। ਜੇ ਤੁਹਾਡੇ ਤੇ ਆ ਤਾਂ ਤੁਹਾਡੇ ਬੱਚਿਆਂ ਤੇ ਵੀ ਇਹਦਾ ਬਹੁਤ ਚੰਗਾ ਅਸਰ ਪਵੇਗਾ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਆਪਾਂ ਇਹ ਬੇਜ਼ੁਬਾਨਿਆਂ ਦੀ ਮਦਦ ਕਰਦੇ ਹਾਂ ਤਾਂ ਸਾਡੇ ਕਈ ਗ੍ਰਹਿ ਦੋਸ਼, ਕਰਮ ਦੋਸ਼ ਮਿਟ ਜਾਂਦੇ ਆ। ਭਾਵ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਦਲਿੱਦਰ ਸਾਡੇ ਕਰਮਾਂ ਦੇ ਵਿੱਚ ਲਿਖੇ ਆ ਨਾ, ਉਹ ਮਿਟ ਸਕਦੇ ਆ। ਸੋ ਮੁੱਕਦੀ ਗੱਲ ਇਹ ਆ ਕਿ ਅਸੀਂ ਜਦੋਂ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਚੰਗਾ ਕੰਮ ਕਰਦੇ ਆ ਤਾਂ ਉਹਦਾ ਫਲ ਵੀ ਸਾਨੂੰ ਚੰਗਾ ਹੀ ਮਿਲੇਗਾ। ਤੇ ਇਹ ਚੰਗੇ ਕਰਮ ਬਣਾਉਣ ਦਾ ਮੌਕਾ ਹੈ। ਗਰਮੀ ਦੇ ਦਿਨ ਚੱਲ ਰਹੇ ਆ, ਅੱਤ ਦੀ ਗਰਮੀ ਪੈ ਰਹੀ ਆ, ਤਾਂ ਇਹ ਗਰਮੀ ਦੇ ਦਿਨਾਂ ਦੇ ਵਿੱਚ ਆਪੋ ਆਪਣੀਆਂ ਛੱਤਾਂ ਦੇ ਉੱਤੇ ਪਾਣੀ ਦੇ ਬਰਤਨ ਭਰ ਕੇ ਰੱਖੋ, ਕੁਝ ਨਾ ਕੁਝ ਦਾਣਾ ਚੋਗਾ ਆਪਣੀ ਛੱਤ ਦੇ ਉੱਤੇ ਪਾ ਕੇ ਰੱਖੋ, ਤਾਂ ਜੋ ਜੋ ਵੀ ਪੰਛੀ ਪਰਿੰਦਾ ਤੁਹਾਡੇ ਘਰ ਦੇ ਵਿੱਚ ਆਵੇ, ਉਹ ਭੁੱਖਾ ਪਿਆਸਾ ਨਾ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਇਸ ਨੇਕ ਕੰਮ ਦੇ ਬਦਲੇ ਸਾਡੇ ਉੱਤੇ ਪਤਾ ਨਹੀਂ ਕਿੰਨੀ ਕੁ ਕਿਰਪਾ ਕਰਨਗੇ, ਕਿਉਂਕਿ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਦਾ, ਇਸ ਸ੍ਰਿਸ਼ਟੀ ਦੇ ਉੱਤੇ ਜੋ ਵੀ ਜੀਵ ਜੰਤੂ ਪੈਦਾ ਹੋਏ ਨੇ, ਇਹ ਸਾਰੇ ਹੀ ਪਰਮਪਿਤਾ ਪਰਮਾਤਮਾ ਜੀ ਦੀ ਜੀਆ ਜੰਤ ਆ। ਜਦੋਂ ਆਪਾਂ ਇਹਨਾਂ ਦਾ ਧਿਆਨ ਰੱਖਦੇ ਆ ਤਾਂ ਪਰਮਪਿਤਾ ਪਰਮਾਤਮਾ ਜੀ ਬਹੁਤ ਖੁਸ਼ ਹੁੰਦੇ ਨੇ, ਉਸ ਮਨੁੱਖ ਤੇ ਬੜੇ ਮਿਹਰਬਾਨ ਹੁੰਦੇ ਨੇ। ਅਤੇ ਜੇਕਰ ਕੋਈ ਮਨੁੱਖ ਉਹ ਸੋਹਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਇਹ ਸੋਹਣੀ ਸ੍ਰਿਸ਼ਟੀ, ਸੋਹਣੀ ਕੁਦਰਤ ਦੇ ਨਾਲ ਕਿਸੇ ਵੀ ਪ੍ਰਕਾਰ ਦੀ ਛੇੜਛਾੜ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਣਾਏ ਹੋਏ ਜੀਆ ਜੰਤ ਤੇ ਕਿਸੇ ਵੀ ਤਰ੍ਹਾਂ ਦੇ ਨਾਲ ਅਤਿਆਚਾਰ ਕਰਦਾ ਹੈ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਨਾਰਾਜ਼ ਵੀ ਹੁੰਦੇ ਆ। ਤਾਂ ਇਹ ਸਾਰੀ ਗੱਲਬਾਤ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਦੇ ਰਾਹੀਂ ਸਮਝਦੇ ਹਾਂ, ਕਿਉਂਕਿ ਇਹ ਘਟਨਾ, ਇਹ ਸਾਖੀ ਸੁਣ ਕੇ ਸਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇਗੀ ਕਿ ਜਦੋਂ ਅਸੀਂ ਇਹਨਾਂ ਬੇਜ਼ੁਬਾਨਿਆਂ ਦੀ ਮਦਦ ਕਰਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿੰਜ ਮਿਹਰਬਾਨ ਹੁੰਦੇ ਨੇ। ਪਰ ਜੇਕਰ ਅਸੀਂ ਇਹ ਬੇਜ਼ੁਬਾਨਿਆਂ ਤੇ ਕਿਸੇ ਪ੍ਰਕਾਰ ਦਾ ਕੋਈ ਅਤਿਆਚਾਰ ਕਰਦੇ ਹਾਂ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਾਰਾਜ਼ਗੀ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤਾਂ ਆਓ ਇਹ ਸਾਰੀ ਗੱਲਬਾਤ ਇਹ ਸਾਖੀ ਦੇ ਰਾਹੀਂ ਸਮਝਦੇ ਹਾਂ। ਇਹ ਘਟਨਾ, ਇਹ ਸਾਖੀ ਆ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਾ ਵਾਲਿਆਂ ਦੇ ਜੀਵਨ ਦੇ ਵਿੱਚੋਂ। ਕਹਿੰਦੇ ਬਾਬਾ ਜੀ ਭਜਨ ਬੰਦਗੀ ਕਰ ਰਹੇ ਸਨ ਤਾਂ ਸਾਹਮਣੇ ਉਹਨਾਂ ਦਾ ਧਿਆਨ ਕਿਸਾਨ ਤੇ ਪਿਆ, ਜੋ ਆਪਣੇ ਖੇਤਾਂ ਦੇ ਵਿੱਚ ਬਲਦਾਂ ਦੇ ਨਾਲ ਹਲ ਚਲਾ ਰਿਹਾ ਸੀ। ਕਹਿੰਦੇ ਗਰਮੀ ਦੇ ਦਿਨ ਸਨ, ਇਸ ਕਰਕੇ ਗਰਮੀ ਕਰਕੇ ਉਹ ਬਲਦਾਂ ਦਾ ਹਾਲ ਬੇਹਾਲ ਹੋਇਆ ਪਿਆ ਸੀ। ਕਹਿੰਦੇ ਗਰਮੀ ਕਾਰਨ ਉਹ ਬਲਦਾਂ ਦੀਆਂ ਜੀਭਾਂ ਬਾਹਰ ਆ ਚੁੱਕੀਆਂ ਸਨ, ਪਰ ਇਹ ਕਿਸਾਨ ਉਹਨਾਂ ਬਲਦਾਂ ਤੇ ਕੋਈ ਤਰਸ ਦਇਆ ਨਹੀਂ ਕਰ ਰਿਹਾ, ਬਲਕਿ ਹੋਰ ਉਹਨਾਂ ਤੇ ਡੰਡੇ ਮਾਰ-ਮਾਰ ਕੇ ਉਹਨਾਂ ਨੂੰ ਤੋਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਕਹਿੰਦੇ ਬਾਬਾ ਜੀ ਤੋਂ ਰਿਹਾ ਨਾ ਗਿਆ। ਬਾਬਾ ਜੀ ਉਹ ਕਿਸਾਨ ਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ ਵੀ ਭਾਈ, ਇਹ ਬੇਜ਼ਬਾਨਿਆਂ ਤੇ ਤਰਸ ਕਰ, ਦਇਆ ਕਰ, ਇਹਨਾਂ ਨੂੰ ਪਾਣੀ ਪਿਲਾ, ਕੁਝ ਦੇਰ ਆਰਾਮ ਕਰਨ ਦੇ ਇਹਨਾਂ ਨੂੰ, ਫਿਰ ਉਸ ਤੋਂ ਬਾਅਦ ਇਹਨਾਂ ਤੋਂ ਕੰਮ ਲੈ ਲਵੀਂ। ਪਰ ਕਹਿੰਦੇ ਉਹ ਕਿਸਾਨ ਕਹਿਣ ਲੱਗਾ, ਬਾਬਾ ਜੀ ਮੈਨੂੰ ਤੁਸੀਂ ਆਪਣਾ ਕੰਮ ਕਰਨ ਦਿਓ ਅਤੇ ਤੁਸੀਂ ਜਾ ਕੇ ਆਪਣਾ ਕੰਮ ਕਰੋ, ਜਾਓ ਨਾਮ ਜਪੋ, ਮੈਨੂੰ ਪਤਾ ਏ ਕਿ ਮੈਂ ਇਹਨਾਂ ਤੋਂ ਕਿੰਜ ਕੰਮ ਲੈਣਾ ਹੈ। ਭਾਵ ਕਿ ਉਹਨੇ ਬਾਬਾ ਜੀ ਦੀ ਗੱਲ ਨਾ ਮੰਨੀ। ਬਾਬਾ ਜੀ ਦਾ ਮਨ ਬੜਾ ਹੀ ਉਦਾਸ ਹੋਇਆ। ਉੱਥੋਂ ਆ ਤਾਂ ਗਏ, ਪਰ ਆ ਕੇ ਉਹਨਾਂ ਦਾ ਮਨ ਨਹੀਂ ਸੀ ਲੱਗ ਰਿਹਾ, ਧਿਆਨ ਵਾਰ-ਵਾਰ ਬਲਦਾਂ ਦੇ ਵਿੱਚ ਜਾ ਰਿਹਾ ਏ। ਕਹਿੰਦੇ ਅੱਧਾ ਕੁ ਘੰਟਾ ਇੰਤਜ਼ਾਰ ਕੀਤਾ ਵੀ ਚਲੋ ਇਹ ਕਿਸਾਨ ਨੂੰ ਤਰਸ ਆਵੇਗਾ, ਉਹਨਾਂ ਨੂੰ ਪਾਣੀ ਪਿਲਾਵੇਗਾ, ਪਰ ਕਹਿੰਦੇ ਇੰਜ ਨਾ ਹੋਇਆ। ਬਾਬਾ ਜੀ ਨੇ ਅੱਧਾ ਕੁ ਘੰਟਾ ਇੰਤਜ਼ਾਰ ਕੀਤਾ, ਫਿਰ ਉਹ ਕਿਸਾਨ ਦੇ ਕੋਲ ਗਏ ਅਤੇ ਜਾ ਕੇ ਕਹਿਣ ਲੱਗੇ ਵੀ ਭਾਈ, ਇਹਨਾਂ ਤੇ ਥੋੜ੍ਹਾ ਤਰਸ ਕਰ, ਸਵੇਰ ਦਾ ਤੂੰ ਹਲ ਚਲਾਉਣ ਲੱਗਿਆ ਏ, ਹੁਣ ਗਰਮੀ ਦੇ ਨਾਲ ਇਹਨਾਂ ਦਾ ਹਾਲੋਂ ਬੇਹਾਲ ਹੋਇਆ ਪਿਆ ਏ, ਪਿਆਸ ਲੱਗੀ ਆ ਇਹਨਾਂ ਨੂੰ, ਇਹਨਾਂ ਦੀਆਂ ਜੀਭਾਂ ਬਾਹਰ ਆ ਚੁੱਕੀਆਂ ਨੇ, ਇਹਨਾਂ ਨੂੰ ਤੂੰ ਪਾਣੀ ਪਿਲਾ ਲਾ, ਥੋੜ੍ਹੀ ਦੇਰ ਆਰਾਮ ਕਰਾ ਲਾ, ਫਿਰ ਤੂੰ ਆਪਣਾ ਕੰਮ ਕਰਨ ਲੱਗ ਜਾਵੇਂ। ਪਰ ਕਹਿੰਦੇ ਉਹ ਕਿਸਾਨ ਨੂੰ ਹੁਣ ਗੁੱਸਾ ਆ ਗਿਆ। ਗੁੱਸੇ ਦੇ ਵਿੱਚ ਕਹਿਣ ਲੱਗਾ ਵੀ ਬਾਬਾ ਜੀ, ਤੁਸੀਂ ਵਾਰ-ਵਾਰ ਮੇਰਾ ਕੰਮ ਰੋਕ ਰਹੇ ਹੋ, ਤੁਹਾਨੂੰ ਮੈਂ ਕਿਹਾ ਕਿ ਤੁਸੀਂ ਜਾ ਕੇ ਆਪਣਾ ਕੰਮ ਕਰੋ, ਜਾ ਕੇ ਨਾਮ ਜਪੋ ਅਤੇ ਮੈਨੂੰ ਆਪਣਾ ਕੰਮ ਕਰਨ ਦਿਓ, ਮੈਨੂੰ ਪਤਾ ਹੈ ਕਿ ਮੈਂ ਆਪਣਾ ਕੰਮ ਕਿੰਜ ਕਰਨਾ ਹੈ। ਕਹਿੰਦੇ ਉਹ ਕਿਸਾਨ ਦੀ ਹਰ ਸਾਲ ਫਸਲ ਬਹੁਤ ਸੋਹਣੀ ਹੁੰਦੀ ਸੀ, ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਇਹਦੀ ਫਸਲ ਚੋਂ ਨਿਕਲਦਾ ਸੀ। ਇਸ ਕਰਕੇ ਕਹਿੰਦੇ ਹਰ ਸਾਲ ਇਹ ਮਿਹਨਤ ਵੀ ਦੁੱਗਣੀ ਕਰਦਾ। ਕਹਿੰਦੇ ਜਦੋਂ ਬਾਬਾ ਜੀ ਨੂੰ ਇਹਨੇ ਇਸ ਤਰ੍ਹਾਂ ਸਿੱਧਾ ਹੀ ਜਵਾਬ ਦੇ ਦਿੱਤਾ, ਨਾ ਕਹਿਣਾ ਮੰਨਿਆ, ਤਾਂ ਬਾਬਾ ਜੀ ਦੁਖੀ ਮਨ ਨਾਲ, ਉਦਾਸ ਮਨ ਨਾਲ ਉੱਥੋਂ ਵਾਪਸ ਆ ਗਏ ਅਤੇ ਆਉਂਦੇ ਆਉਂਦੇ ਸਹਿ ਸੁਭਾਅ ਹੀ ਇਹਨਾਂ ਦੇ ਮੁਖ ਚੋਂ ਇਹ ਬਚਨ ਨਿਕਲੇ ਕਿ ਤੈਨੂੰ ਕੀ ਲੱਗਦਾ ਹੈ ਕਿ ਤੇਰੀ ਮਿਹਨਤ ਕਰਕੇ ਤੇਰੀ ਫਸਲ ਹੁੰਦੀ ਆ? ਫਸਲ ਹੋਣੀ ਆ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ। ਜੇ ਤੂੰ ਇਹਨਾਂ ਬੇਜ਼ਬਾਨਿਆਂ ਤੇ ਤਰਸ ਨਹੀਂ ਕਰ ਰਿਹਾ ਤਾਂ guru ਤੇਰੇ ਤੇ ਤਰਸ ਕਿੰਜ ਕਰੇਗਾ? ਕਹਿੰਦੇ ਬਾਬਾ ਜੀ ਸਹਿ ਸੁਭਾਅ ਹੀ ਇਹ ਬੋਲ, ਇਹ ਬਚਨ ਕਰਕੇ ਉੱਥੋਂ ਆ ਗਏ। ਕਿਉਂਕਿ ਸੰਗਤ ਜੀ, ਸੰਤ ਮਹਾਂਪੁਰਖ ਜੀ ਕਦੇ ਵੀ ਕਿਸੇ ਨੂੰ ਕੋਈ ਬਦਦੁਆ ਨਹੀਂ ਦਿੰਦੇ, ਕੋਈ ਮਾੜਾ ਬਚਨ ਨਹੀਂ ਕਰਦੇ, ਪਰ ਜਦੋਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦਾ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਦਾ ਦਿਲ ਦੁਖੀ ਹੁੰਦਾ ਏ, ਤਾਂ ਗੱਲ ਆਪਣੇ ਆਪ ਹੀ ਉਹ ਪਰਮ ਪਿਤਾ ਪਰਮਾਤਮਾ ਜੀ ਤੱਕ ਪਹੁੰਚ ਜਾਂਦੀ ਆ। ਕਹਿੰਦੇ ਬਸ ਬਾਬਾ ਜੀ ਤਾਂ ਉੱਥੋਂ ਆ ਗਏ, ਪਰ ਕਹਿੰਦੇ ਉਸੇ ਹੀ ਦਿਨ ਉਹ ਕਿਸਾਨ ਦੇ ਬਲਦਾਂ ਦੇ ਵਿੱਚੋਂ ਇੱਕ ਬਲਦ ਦੀ ਗਰਮੀ ਕਾਰਨ ਮੌਤ ਹੋ ਗਈ ਅਤੇ ਦੂਸਰਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਕਹਿੰਦੇ ਇੱਦਾਂ ਹੀ ਸਮਾਂ ਬੀਤਿਆ, ਫਸਲ ਪੱਕ ਕੇ ਤਿਆਰ ਹੋ ਗਈ ਅਤੇ ਕਹਿੰਦੇ ਦੇਖਣ ਨੂੰ ਲੱਗ ਰਹੀ ਸੀ ਵੀ ਇਸ ਵਾਰ ਵੀ ਕਿਸਾਨ ਦੀ ਫਸਲ ਬਹੁਤ ਸੋਹਣੀ ਹੋਈ ਆ, ਬਹੁਤ ਜ਼ਿਆਦਾ ਝਾੜ ਨਿਕਲੇਗਾ। ਪਰ ਕਹਿੰਦੇ ਜਦੋਂ ਫਸਲ ਕੱਟੀ ਵੱਢੀ ਗਈ, ਝਾੜੀ ਗਈ, ਤਾਂ ਫਸਲ ਦੇ ਵਿੱਚੋਂ ਦਾਣੇ ਹੀ ਨਹੀਂ ਨਿਕਲੇ। ਕਹਿੰਦੇ ਦੇਖ ਕੇ ਸਾਰੇ ਬੜੇ ਹੈਰਾਨ ਹੋਏ। ਕਹਿੰਦੇ ਇਹ ਕਿਸਾਨ ਦੇ ਪਿਤਾ ਜੀ ਨੇ ਇਹਨੂੰ ਪੁੱਛਿਆ ਵੀ ਭਾਈ ਤੂੰ ਤਾਂ ਮਿਹਨਤ ਵੀ ਬਹੁਤ ਕੀਤੀ ਸੀ, ਫਿਰ ਕੀ ਘਾਟ ਰਹਿ ਗਈ ਆ? ਹਰ ਸਾਲ ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਨਿਕਲਦਾ ਹੈ ਆਪਣੀ ਫਸਲ ਚੋਂ, ਇਸ ਵਾਰ ਕੀ ਹੋ ਗਿਆ? ਕਹਿੰਦੇ ਇੱਧਰ ਕਿਸਾਨ ਨੂੰ ਵੀ ਹੁਣ ਤੱਕ ਸਮਝ ਆ ਚੁੱਕੀ ਸੀ ਕਿ ਲੱਗਦਾ ਮੈਂ ਉਹ ਕਮਾਈ ਵਾਲੇ ਮਹਾਂਪੁਰਖਾਂ ਦੀ ਉਦਣ ਗੱਲ ਨਹੀਂ ਮੰਨੀ, ਇਸੇ ਕਰਕੇ ਹੀ ਇਹ ਸਭ ਕੁਝ ਹੋਇਆ ਹੋਵੇਗਾ। ਕਹਿੰਦੇ ਉਹਨੇ ਸਾਰੀ ਗੱਲ ਆਪਣੇ ਪਿਤਾ ਜੀ ਨੂੰ ਦੱਸੀ। ਪਿਤਾ ਜੀ ਤਾਂ ਝੱਟ ਹੀ ਸਮਝ ਗਏ, ਇਹਨੇ ਤਾਂ ਬਹੁਤ ਵੱਡੀ ਗਲਤੀ ਕੀਤੀ ਆ, ਕਿਉਂਕਿ ਉਹ ਸੰਤ ਮਹਾਂਪੁਰਖਾਂ ਦੀ ਕਮਾਈ ਨੂੰ ਜਾਣਦੇ ਸਨ। ਕਹਿੰਦੇ ਬਾਬਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਗੱਲਾਂ ਕਰਦੇ ਸਨ। ਜਦੋਂ ਵੀ ਕਿਸੇ ਨੇ ਆਪਣੀ ਕੋਈ ਵੀ ਦੁੱਖ ਤਕਲੀਫ ਲੈ ਕੇ ਬਾਬਾ ਜੀ ਕੋਲ ਜਾਣਾ ਤਾਂ ਬਾਬਾ ਜੀ ਨੇ ਕਹਿਣਾ ਗੁਰੂ ਸਾਹਿਬ ਜੀ ਨੂੰ ਪੁੱਛ ਕੇ ਦੱਸਾਂਗਾ, ਅਤੇ ਕਹਿੰਦੇ ਬਾਅਦ ਵਿੱਚ ਜੋ ਵੀ ਦੱਸਣਾ ਉਹ ਗੱਲ 100% ਸੱਚ ਹੁੰਦੀ ਸੀ। ਇਸ ਕਰਕੇ ਉਹ ਕਿਸਾਨ ਦੇ ਪਿਤਾ ਜੀ ਉਹ ਬਾਬਾ ਜੀ ਦੀ ਕਮਾਈ ਨੂੰ ਜਾਣਦੇ ਸੀ, ਉਸੇ ਵੇਲੇ ਹੀ ਆਪਣੇ ਪੁੱਤਰ ਨੂੰ ਬਾਹੋਂ ਫੜ ਕੇ ਬਾਬਾ ਜੀ ਦੇ ਕੋਲ ਲੈ ਗਏ ਅਤੇ ਜਾ ਕੇ ਮਾਫੀ ਮੰਗੀ ਕਿ ਬਾਬਾ ਜੀ ਸਾਨੂੰ ਮਾਫ ਕਰ ਦਿਓ, ਮੇਰੇ ਇਹ ਪੁੱਤਰ ਨੂੰ ਮਾਫ ਕਰ ਦਿਓ, ਇਹਦੇ ਤੋਂ ਅਣਜਾਣਪੁਣੇ 'ਚ ਗਲਤੀ ਹੋਈ ਆ। ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ ਵੀ ਭਾਈ ਮੈਂ ਨਹੀਂ ਕੁਝ ਵੀ ਕਿਹਾ ਅਤੇ ਨਾ ਹੀ ਮੈਂ ਕੁਝ ਕੀਤਾ ਏ, ਪਰ ਉਹ ਪਰਮ ਪਿਤਾ ਪਰਮਾਤਮਾ ਜੀ ਸਭ ਦੇਖਦੇ ਨੇ। ਜਦੋਂ ਕੋਈ ਵੀ ਇਨਸਾਨ ਉਹਦੀ ਜੀਆ ਜੰਤ ਤੇ ਤਰਸ ਨਹੀਂ ਕਰਦਾ ਤਾਂ ਫਿਰ guru ਵੀ ਉਹਦੇ ਤੇ ਤਰਸ ਨਹੀਂ ਕਰਦਾ। ਇਸ ਕਰਕੇ guru ਦਾ ਡਰ ਸਾਡੇ ਮਨ ਦੇ ਵਿੱਚ ਹੋਣਾ ਜ਼ਰੂਰੀ ਆ। ਇਹ ਧਰਤੀ ਦੇ ਉੱਤੇ ਜੋ ਵੀ ਜੀਵ ਪੈਦਾ ਹੋਏ ਆ, ਇਹ ਸਭ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਰਚਨਾ ਹੈ। ਇਹ ਸਾਰੇ ਜੀਵ ਪਰਮ ਪਿਤਾ ਪਰਮਾਤਮਾ ਦੇ ਬੱਚੇ ਆ। ਇਹ ਸਭ ਦੇ ਵਿੱਚ ਆਤਮਾ ਹੈ। ਇਹ ਸਭ ਨੂੰ ਦੁੱਖ ਦਰਦ ਹੁੰਦਾ ਹੈ, ਤਕਲੀਫ ਹੁੰਦੀ ਆ। ਇਸ ਕਰਕੇ ਇਹਨਾਂ ਦਾ ਦੁੱਖ ਦਰਦ ਸਮਝਣਾ ਚਾਹੀਦਾ ਹੈ। ਮਹਾਂਪੁਰਖਾਂ ਨੇ ਕਿਹਾ ਜੇ ਅਸੀਂ ਮਾਲਕ ਦੀ ਜੀਆ ਜੰਤ ਤੇ ਤਰਸ ਨਹੀਂ ਕਰਦੇ ਤਾਂ ਫਿਰ ਮਾਲਕ ਸਾਡੇ ਤੇ ਵੀ ਤਰਸ ਨਹੀਂ ਕਰ ਸਕਦਾ। ਸੋ ਸੰਗਤ ਜੀ, ਇਹ ਸਾਖੀ ਆਪਾਂ ਆਪ ਜੀ ਨੂੰ ਡਰਾਉਣ ਦੇ ਲਈ ਨਹੀਂ ਬਲਕਿ ਸਮਝਾਉਣ ਦੇ ਲਈ ਸੁਣਾਈ ਆ, ਤਾਂ ਜੋ ਸਾਨੂੰ ਵੀ ਇਹ ਗੱਲ ਸਮਝ ਦੇ ਵਿੱਚ ਆ ਜਾਵੇ। ਕਈ ਵਾਰ ਅਸੀਂ ਵੀ ਜਾਣੇ ਅਣਜਾਣੇ ਦੇ ਵਿੱਚ ਇੱਦਾਂ ਦੀਆਂ ਗਲਤੀਆਂ ਕਰ ਬੈਠਦੇ ਆ। ਮੰਨਦੇ ਆ ਕਿ ਕੁਝ ਜਾਨਵਰ, ਕੁਝ ਪਸ਼ੂਆਂ ਤੋਂ ਇਨਸਾਨ ਕੰਮ ਲੈਂਦਾ ਹੈ, ਪਰ ਉਹਨਾਂ ਦੀ ਦੇਖਭਾਲ ਕਰਨਾ, ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਣਾ ਵੀ ਤਾਂ ਫਿਰ ਇਨਸਾਨ ਦਾ ਹੀ ਫਰਜ਼ ਹੈ ਨਾ। ਕੰਮ ਲਓ ਪਰ ਅੱਤਿਆਚਾਰ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਵੀ ਜੀਵ ਜੰਤੂ, ਜਾਨਵਰ, ਪਸ਼ੂ ਦਰਦ ਦੇ ਵਿੱਚ ਆ, ਦੁੱਖ ਤਕਲੀਫ ਦੇ ਵਿੱਚ ਆ, ਤਾਂ ਉਹਦੇ ਤੇ ਤਰਸ ਕਰਨਾ ਮਨੁੱਖ ਦਾ ਫਰਜ਼ ਆ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਧਰਤੀ ਦੇ ਉੱਤੇ ਜੋ ਵੀ ਜੀਵ ਆਏ ਨੇ, ਹਰ ਇੱਕ ਜੀਵ ਆਪੋ ਆਪਣਾ ਕਰਮ ਭੋਗ ਰਿਹਾ ਏ। ਕੋਈ ਕਿਸੇ ਕਰਮ ਕਰਕੇ ਕਿਸੇ ਜੂਨ ਵਿੱਚ ਆਇਆ, ਕੋਈ ਕਿਸੇ ਕਰਮ ਕਰਕੇ ਕਿਸੇ ਜੂਨ ਦੇ ਵਿੱਚ ਆਇਆ। ਅਤੇ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਰਸ ਕਰਕੇ ਪਤਾ ਨਹੀਂ ਕਿਹੜੇ ਚੰਗੇ ਕਰਮ ਕਰਕੇ ਉਹਨੂੰ ਮਨੁੱਖੀ ਜਾਮਾ ਦਿੱਤਾ ਹੈ।
ਅਤੇ ਮਨੁੱਖ ਨੂੰ ਉਹ ਤਾਕਤ, ਉਹ ਪਾਵਰ ਦੇ ਕੇ ਭੇਜਿਆ ਹੈ ਜਿਹਦੇ ਨਾਲ ਮਨੁੱਖ ਆਪਣਾ ਵੀ ਭਲਾ ਕਰ ਸਕਦਾ ਹੈ ਅਤੇ ਜੇ ਉਹ ਚਾਹਵੇ ਤਾਂ ਦੂਜਿਆਂ ਦਾ ਵੀ ਬਹੁਤ ਭਲਾ ਕਰ ਸਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਮਨੁੱਖ ਨੂੰ ਇਹ ਧਰਤੀ ਤੇ ਭੇਜਿਆ ਛੋਟੇ ਬੱਚੇ ਦੇ ਰੂਪ ਦੇ ਵਿੱਚ, ਉਸ ਵਕਤ ਉਹਦੇ ਵਿੱਚ ਗੁਰੂ ਦੇ ਗੁਣ, ਗੁਰੂ ਦੀ ਮੱਤ ਹੁੰਦੀ ਆ। ਪਰ ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਹੈ, ਗੁਰੂ ਦੀ ਮੱਤ, ਗੁਰੂ ਦੇ ਗਿਆਨ ਨੂੰ ਭੁੱਲ ਕੇ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕਰ ਦਿੰਦਾ ਹੈ। ਛੋਟੇ ਬੱਚਿਆਂ ਦੇ ਵਿੱਚ ਕੋਈ ਵੈਰ ਵਿਰੋਧ, ਈਰਖਾ ਨਹੀਂ ਹੁੰਦੀ, ਕੋਈ ਨਫ਼ਰਤ ਨਹੀਂ ਹੁੰਦੀ। ਪਰ ਜਿਉਂ-ਜਿਉਂ ਆਪਾਂ ਵੱਡੇ ਹੁੰਦੇ ਹਾਂ, ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹਾਂ, ਤਾਂ ਇਹ ਸਾਰੇ ਵਿਸ਼ੇ ਵਿਕਾਰ ਸਾਡੇ ਵਿੱਚ ਆ ਜਾਂਦੇ ਆ। ਪਰ ਸੰਗਤ ਜੀ, ਜੋ ਮਨੁੱਖ ਗੁਰੂ ਦੀ ਮੱਤ ਅਨੁਸਾਰ ਚੱਲਦੇ ਨੇ, ਗੁਰੂ ਦੇ ਗਿਆਨ ਅਨੁਸਾਰ ਚੱਲਦੇ ਨੇ, ਗੁਰੂ ਸਾਹਿਬ ਜੀ ਵੀ ਉਹਨਾਂ ਤੇ ਬਹੁਤ ਖੁਸ਼ ਹੁੰਦੇ ਆ, ਉਹਨਾਂ ਤੇ ਬਹੁਤ ਤਰਸ ਕਰਦੇ ਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਨੁੱਖ ਨੂੰ ਇਹ ਧਰਤੀ ਤੇ ਇਸੇ ਕਰਕੇ ਭੇਜਿਆ ਸੀ, ਇੰਨੀਆਂ ਤਾਕਤਾਂ, ਇੰਨੀਆਂ ਪਾਵਰਾਂ ਇਸੇ ਕਰਕੇ ਦਿੱਤੀਆਂ ਸੀ ਕਿ ਬੰਦਿਆ ਤੂੰ ਧਰਤੀ ਤੇ ਜਾ ਕੇ ਨੇਕ ਕੰਮ ਕਰੀਂ, ਚੰਗੇ ਕੰਮ ਕਰਕੇ ਆਪਣੇ ਪਿਛਲੇ ਮਾੜੇ ਕਰਮ ਵੀ ਕਟਾ ਲਵੀਂ ਅਤੇ ਅੱਗੋਂ ਸੋਹਣੇ ਸੋਹਣੇ ਲੇਖ ਲਿਖਾ ਲਵੀਂ। ਪਰ ਮਨੁੱਖ ਨੇ ਇਹਦਾ ਉਲਟਾ ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਸਾਨੂੰ ਇੱਥੇ ਭੇਜਿਆ ਸੀ ਸਰਬੱਤ ਦਾ ਭਲਾ ਕਰਨ ਦੇ ਲਈ, ਆਪਣੀ ਬਾਕੀ ਜੀਆ ਜੰਤ ਦਾ ਭਲਾ ਕਰਨ ਦੇ ਲਈ, ਉਹਨਾਂ ਦੀ ਮਦਦ ਕਰਨ ਦੇ ਲਈ। ਪਰ ਅਸੀਂ ਤਾਂ ਉਹਨਾਂ ਦਾ ਹੀ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਇਸੇ ਕਰਕੇ ਤਾਂ ਫਿਰ ਕਈ ਵਾਰ ਗੁਰੂ ਸਾਹਿਬ ਜੀ ਨੂੰ, ਇਹ ਕੁਦਰਤ ਨੂੰ ਸਾਡੇ ਲਈ ਸਖਤ ਫੈਸਲੇ ਕਰਨੇ ਪੈਂਦੇ ਆ। ਸੋ ਜੇ ਚਾਹੁੰਦੇ ਆ ਕਿ ਗੁਰੂ ਸਾਹਿਬ ਜੀ ਸਾਡੇ ਤੇ ਸਦਾ ਹੀ ਮਿਹਰਬਾਨ ਰਹਿਣ, ਇਹ ਕੁਦਰਤ ਕਾਇਨਾਤ ਸਾਡੇ ਤੇ ਮਿਹਰਬਾਨ ਰਵੇ, ਤਾਂ ਫਿਰ ਸਾਡਾ ਵੀ ਇਹ ਕੁਦਰਤ ਦੇ ਪ੍ਰਤੀ ਕੁਝ ਫਰਜ਼ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਇਹ ਜੀਆ ਜੰਤ ਦੇ ਲਈ ਸਾਡੇ ਕੁਝ ਫਰਜ਼ ਨੇ, ਉਹ ਫਰਜ਼ ਸਾਨੂੰ ਨਿਭਾਉਣੇ ਚਾਹੀਦੇ ਨੇ। ਜਿਵੇਂ ਕਿ ਇਹ ਬੇਜ਼ਬਾਨੇ ਪੰਛੀ, ਪਰਿੰਦੇ, ਜਾਨਵਰ, ਪਸ਼ੂ, ਇਹ ਬੋਲ ਨਹੀਂ ਸਕਦੇ, ਪਰ ਦੁੱਖ, ਦਰਦ, ਤਕਲੀਫ ਇਹਨਾਂ ਨੂੰ ਵੀ ਹੁੰਦੀ ਆ, ਭੁੱਖ ਪਿਆਸ ਇਹਨਾਂ ਨੂੰ ਵੀ ਲੱਗਦੀ ਆ। ਇਸ ਲਈ ਇਹਨਾਂ ਦੀ ਮਦਦ ਕਰਨਾ ਵੀ ਸਾਡਾ ਫਰਜ਼ ਆ। ਹੁਣ ਜਿੰਨੀ ਕੁ ਮਦਦ ਅਸੀਂ ਇਹਨਾਂ ਦੀ ਕਰ ਸਕਦੇ ਹਾਂ, ਉਨੀ ਕੁ ਜ਼ਰੂਰ ਕਰਨੀ ਆ। ਆਪੋ ਆਪਣੇ ਘਰਾਂ ਦੇ ਵਿੱਚ ਜੇਕਰ ਪੇੜ ਆ, ਪੌਦੇ ਆ, ਉਹਨਾਂ ਦੇ ਨਾਲ ਪਾਣੀ ਟੰਗੋ, ਕੁਝ ਖਾਣ ਪੀਣ ਨੂੰ ਟੰਗੋ। ਘਰਾਂ ਦੀਆਂ ਛੱਤਾਂ ਦੇ ਉੱਤੇ ਪਾਣੀ ਦੇ ਬਰਤਨ ਭਰ ਭਰ ਕੇ ਰੱਖੋ। ਇਹਨਾਂ ਦੇ ਰਹਿਣ ਬਹਿਣ ਦੇ ਲਈ ਛਾਂ ਦਾ ਇੰਤਜ਼ਾਮ ਕਰੀਏ ਤਾਂ ਜੋ ਇਹ ਵੀ ਗਰਮੀ ਤੋਂ ਬਚ ਸਕਣ। ਗਰਮੀ ਦੇ ਵਿੱਚ ਪਤਾ ਨਹੀਂ ਕਿੰਨੇ ਪੰਛੀ ਪਰਿੰਦਿਆਂ ਦੀ ਮੌਤ ਹੋ ਜਾਂਦੀ ਆ ਪਿਆਸ ਕਰਕੇ, ਗਰਮੀ ਕਰਕੇ। ਸੋ ਆਪਾਂ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ, ਜਿੰਨੇ ਕੁ ਪੰਛੀ ਪਰਿੰਦਿਆਂ ਨੂੰ ਬਚਾ ਸਕਦੇ ਹਾਂ, ਉਨਿਆਂ ਕੁ ਨੂੰ ਤਾਂ ਬਚਾਈਏ। ਅਸੀਂ ਆਪਣੇ ਘਰ ਆਏ ਪੰਛੀ ਪਰਿੰਦਿਆਂ ਨੂੰ ਤਾਂ ਪਾਣੀ ਪਿਲਾ ਸਕਦੇ ਹਾਂ ਨਾ। ਇਸ ਲਈ ਘਰਾਂ ਦੀਆਂ ਛੱਤਾਂ 'ਤੇ, ਆਪਣੇ ਪੇੜ ਪੌਦਿਆਂ 'ਤੇ ਛੋਟੇ ਛੋਟੇ ਬਰਤਨ ਪਾਣੀ ਦੇ ਨਾਲ ਭਰ ਕੇ ਟੰਗੋ ਅਤੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਪੇੜ ਪੌਦੇ ਲਗਾਓ, ਕਿਉਂਕਿ ਅੱਜ ਤਾਂ ਆਪਾਂ ਇਹ ਚੀਜ਼ਾਂ ਦੀ ਸਾਂਭ ਸੰਭਾਲ ਨਹੀਂ ਕਰ ਰਹੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਤਾ ਲੱਗਣਾ ਵੀ ਅਸੀਂ ਕਿੰਨੀ ਵੱਡੀ ਗਲਤੀ ਕੀਤੀ ਆ। ਕੁਝ ਤਾਂ ਹੁਣ ਹੀ ਪਤਾ ਲੱਗ ਰਿਹਾ ਏ।
ਪਰ ਆਉਣ ਵਾਲਾ ਸਮਾਂ ਇਹਦੋਂ ਵੀ ਭਿਆਨਕ ਹੋ ਜਾਵੇਗਾ ਜੇਕਰ ਅਸੀਂ ਨਾ ਸੰਭਲੇ ਤਾਂ। ਇਸ ਲਈ ਘਰਾਂ ਦੇ ਵਿੱਚ ਵੱਧ ਤੋਂ ਵੱਧ ਪੇੜ ਪੌਦੇ ਲਾਈਏ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਜਦੋਂ ਅਸੀਂ ਇਹ ਜਾਨਵਰ, ਇਹ ਪੰਛੀ, ਪਰਿੰਦਿਆਂ, ਭਾਵ ਕਿ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਜੀਅ ਜੰਤ ਤੇ ਤਰਸ ਕਰਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਤਰਸ ਕਰਦੇ ਨੇ। ਬਾਕੀ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਵਿਸ਼ਾ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਹੈ, ਤੁਸੀਂ ਇਹਨਾਂ ਵਿਚਾਰਾਂ ਦੇ ਨਾਲ ਸਹਿਮਤ ਹੋ, ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ।